ਸਿੱਖ ਕੌਮ ਦਾ ਬਹੁਤ ਹੀ ਮਹਾਨ ਸ਼ਖਸੀਅਤ ਸਰਦਾਰ Jassa Singh Ramgarhia federation registered park ਦਾ ਹਾਲਤ ਵੇਖੋ ਤੁਸੀਂ। ਇਹ ਹੈ ਪਾਰਕ ਦਾ ਬਾਹਰੀ ਦ੍ਰਿਸ਼, ਜਿਹਦਾ ਤੁਸੀਂ ਮੂੰਹ ਵੇਖ ਸਕਦੇ ਹੋ ਕੀ ਹਾਲਾਤ ਬਣੀ ਆ। ਇਹ ਅੰਮ੍ਰਿਤਸਰ ਦੇ ਇਲਾਕੇ ਵਿੱਚ ਆ ਇਹ ਪਾਰਕ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ। ਤੇ ਇਹ ਹੁਣ ਪਾਰਕ ਦਾ ਹਾਲਤ ਵੇਖ ਕੇ ਮਨ ਨੂੰ ਬੜਾ ਦੁੱਖ ਹੋਇਆ ਕਿ ਇਹ ਕੀ ਬਣਿਆ ਪਿਆ ਹੈ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਹੁਣਾਂ ਨਾਲ, ਜਿਨ੍ਹਾਂ ਨੇ ਇੱਕ ਵੱਡਾ ਸਿੱਖ ਰਾਜ ਸਥਾਪਿਤ ਕਰਨ ਦੇ ਵਿੱਚ ਜਾਂ ਸਿੱਖ ਰਾਜ ਨੂੰ ਉੱਪਰ ਤੱਕ ਖੜਨ ਦੇ ਵਿੱਚ ਇੱਕ ਵੱਡਾ ਰੋਲ ਅਦਾ ਕੀਤਾ, ਮੁਗਲ ਹਕੂਮਤ ਨਾਲ ਜੰਗਾਂ ਕੀਤੀਆਂ। ਇਹ ਅੰਦਰ ਦਾ ਦ੍ਰਿਸ਼ ਤੁਸੀਂ ਵੇਖ ਸਕਦੇ ਹੋ। ਮੈਂ ਤੁਹਾਡਾ ਆਪਣਾ principal Bachittar Singh Tarsikka ਅੱਜ ਇੱਧਰ ਆਇਆ ਸਾਂ ਤੇ ਇਹ ਪਾਰਕ ਵੇਖ ਕੇ ਮਨ ਨੂੰ ਬੜਾ ਦੁੱਖ ਵੀ ਹੋਇਆ, ਮਨ ਨੂੰ ਪਰੇਸ਼ਾਨੀ ਵੀ ਹੋਈ ਕਿ ਇਹ ਪਾਰਕ ਦਾ ਕੀ ਹਾਲ ਬਣਤਾ। ਤੁਸੀਂ ਵੇਖੋ ਕਿੰਨਾ ਅੰਦਰ ਗੰਦ ਆ, ਇਹਦੇ ਵਿੱਚ ਕਿੰਨਾ ਖਿਲਾਰਾ ਪਿਆ ਹੋਇਆ ਆ। ਦੂਰ ਤੱਕ ਤੁਸੀਂ ਵੇਖ ਲਓ, ਕੋਈ ਸਾਫ਼ ਸਫਾਈ ਨਹੀਂ ਹੈਗੀ। ਇੱਧਰ ਵੀ ਤੁਸੀਂ ਧਿਆਨ ਮਾਰ ਸਕਦੇ ਹੋ। ਤਾਂ ਇਹ ਜਿਹੜਾ ਬਾਹਰੀ ਦ੍ਰਿਸ਼ ਆ, ਜਿਵੇਂ ਲੱਗਦਾ ਜਿਵੇਂ ਕਦੀ ਇਹਨੂੰ ਸਾਫ਼ ਹੀ ਨਾ ਕੀਤਾ ਗਿਆ ਹੋਵੇ। ਇਹ ਤੁਸੀਂ ਬਾਈ ਇਹ ਬਿਲਕੁਲ ਥਾਣਾ ਆ ਕਹਿ ਲਈਏ ਜਾਂ ਪੁਲਿਸ ਸਟੇਸ਼ਨ ਕਹਿ ਲਈਏ, ਜਿਹਨੂੰ ਕਹਿ ਦਿੱਤਾ ਜਾਂਦਾ ਆ, ਅੰਮ੍ਰਿਤਸਰ ਦੇ ਬਿਲਕੁਲ ਨਜ਼ਦੀਕ ਆ। ਤੇ ਸਾਹਮਣੇ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਸਾਹਿਬ ਜੀ ਦਾ ਇੱਕ ਬੁੱਤ ਵੀ ਆ, ਜੋ ਰੁੱਖਾਂ ਦੇ ਵਿੱਚ ਨਜ਼ਰ ਆਵੇਗਾ ਤੁਹਾਨੂੰ। ਆ ਸ਼ਾਇਦ ਕੋਈ ਸੱਜਣਾਂ ਨੂੰ ਆ ਰਿਹਾ ਹੋਵੇ ਨਜ਼ਰ ਇੱਥੇ। ਇੱਕ ਬੁੱਤ ਨਜ਼ਰ ਪਿਛਲੇ ਪਾਸੇ ਜਿਹੜਾ ਵਾ ਉਹ ਰੁੱਖਾਂ 'ਚ ਢੱਕਿਆ ਪਿਆ ਆ। ਕਹਿਣ ਤੋਂ ਭਾਵ ਕਿ ਇੱਥੇ ਕੋਈ ਕਾਂਟ ਛਾਂਟ ਨਹੀਂ ਕੀਤੀ ਗਈ ਜੱਸਾ ਸਿੰਘ ਰਾਮਗੜ੍ਹੀਆ ਨੇ। ਮੈਂ ਸਮਝਦਾ ਕਿ ਰਾਮਗੜ੍ਹੀਆ ਭਾਈਚਾਰੇ ਨੂੰ ਇਸ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਇਹ ਇੱਕ ਬਹੁਤ ਬੁਰੀ ਗੱਲ ਆ। ਇਹ ਪੂਰੇ ਦੇ ਪੂਰੇ ਰਾਮਗੜ੍ਹੀਆ ਸਮਾਜ ਨਾਲ ਇੱਕ ਧੋਖਾ ਆ। ਸਰਕਾਰ ਨੂੰ ਇਹਦੀ ਰੱਖ ਰਖਾਅ ਤੇ ਸਾਫ਼ ਸਫਾਈ ਵੱਲ ਧਿਆਨ ਦੇਣਾ ਚਾਹੀਦਾ ਆ, ਤਾਂ ਕਿ ਇਹ ਇਸ ਮਹਾਨ ਯੋਧੇ ਦੀ ਜਿਹੜੀ ਕੁਰਬਾਨੀ ਆ, ਮਹਾਨ ਯੋਧੇ ਦੀ ਜਿਹੜੀ ਦੇਣ ਆ, ਉਹਨੂੰ ਯਾਦ ਕੀਤਾ ਜਾ ਸਕੇ। ਤੁਸੀਂ ਸਭ ਜਾਣਦੇ ਹੋ ਕਿ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਸਾਹਿਬ ਦਾ ਜਿਹੜਾ ਰਾਜ ਸੀ, ਉਹ ਲਗਭਗ ਹੁਸ਼ਿਆਰਪੁਰ ਦੇ ਇਲਾਕੇ ਟਾਂਡਾ ਉਸ ਇਲਾਕੇ ਵਿੱਚ ਸੀ, ਜੋ ਲਗਭਗ ਪਿੰਡ ਮੱਤੇਵਾਲ ਤੱਕ ਦੇ ਇਲਾਕੇ ਨੂੰ ਕਵਰ ਕਰਦਾ ਸੀ। ਜੱਸਾ ਸਿੰਘ ਰਾਮਗੜ੍ਹੀਆ ਨੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ। ਜੱਸਾ ਸਿੰਘ ਰਾਮਗੜ੍ਹੀਏ ਨੇ ਦਿੱਲੀ ਦੇ ਲਾਲ ਕਿਲ੍ਹੇ ਨੂੰ ਜਿੱਤਣ ਦੇ ਵਿੱਚ ਸਹਿਯੋਗ ਕੀਤਾ। ਜੱਸਾ ਸਿੰਘ ਰਾਮਗੜ੍ਹੀਏ ਨੇ ਆਪਣੇ ਬਾਕੀ ਸਾਥੀਆਂ ਦੇ ਨਾਲ ਸਰ ਜੱਸਾ ਸਿੰਘ ਆਹਲੂਵਾਲੀਆ ਤੇ ਹੋਰ ਬਾਬਾ ਬਘੇਲ ਸਿੰਘ ਜੀ ਅਤੇ ਭਾਈ ਮਹਾਂ ਸਿੰਘ ਨਾਲ ਰਲ ਕੇ ਜਿਹੜੀ ਹੀ ਤਖਤੇ ਤਾਊਸ ਜਿਸ ਉੱਪਰ ਔਰੰਗਜ਼ੇਬ ਬੈਠਦਾ ਸੀ, ਉਹਨੂੰ ਪੁੱਟ ਕੇ ਲਿਆਂਦਾ ਸੀ। ਪਰ ਇਹਦੀ ਅੱਜ ਪਾਰਕ ਦੀ ਮੂੰਹ ਬੋਲਦੀਆਂ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜੋ ਮਨ ਨੂੰ ਵੇਖ ਕੇ ਬੜਾ ਹੀ ਦੁੱਖ ਹੋਇਆ ਕਿ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਜਿਹੜੀ ਰਜਿਸਟਰਡ ਪਾਰਕ ਹੈ, ਉਹਦੇ ਨਾਲ ਬਹੁਤ ਹੀ ਗਲਤ ਹੋ ਰਿਹਾ ਹੈ। ਮੈਂ ਤੁਹਾਡਾ ਆਪਣਾ principal Bachittar Singh Tarsikka.